ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 25 ਨਵੰਬਰ ਤੋਂ ਲੈ ਕੇ ਵੀਰੋ ਆਉਣ ਵਾਲੇ 30 ਨਵੰਬਰ ਤੱਕ ਜੋ ਲਾਸਟ ਹਫਤੇ ਦੇ 5 ਦਿਨ ਹੋਣਗੇ, ਨਵੰਬਰ ਦੇ ਵੀਰੋ ਜੋ ਲਾਸਟ 5 ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਕੁੱਲ ਮਿਲਾ ਕੇ ਪਿਛਲੇ 15-20 ਦਿਨ ਤੋਂ ਅਪਡੇਟ ਇਸੇ ਕਰਕੇ ਵੀਰੋ ਨਹੀਂ ਪਈ ਕਿਉਂਕਿ ਮੌਸਮ ਦੇ ਵਿੱਚ ਕੋਈ ਹਲਚਲ ਨਹੀਂ ਸੀ, ਤਕਰੀਬਨ ਨਾਰਮਲ ਸਾਫ਼ ਮੌਸਮ ਚੱਲ ਰਿਹਾ ਸੀ। ਸੋ ਵੀਰੋ ਹੁਣ ਥੋੜ੍ਹਾ ਮੋਟਾ ਮੌਸਮ ਦੇ ਵਿੱਚ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੇਗਾ, ਇਸੇ ਕਾਰਨ ਹੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਆਉਂਦੇ ਦਿਨਾਂ ਦੇ ਵਿੱਚ ਪਿਛਲੇ ਜਿਵੇਂ ਕਿ 5-7 ਦਿਨ ਹੋ ਗਏ ਚੰਗੀ ਧੁੱਪ ਆਪਾਂ ਨੂੰ ਦੇਖਣ ਨੂੰ ਮਿਲੀ ਹੈ ਵੀਰੋ। ਤਕਰੀਬਨ 5-6 ਦਿਨ ਪਹਿਲਾਂ ਬਹੁਤ ਜ਼ਿਆਦਾ ਧੁੰਦ ਪੈਣ ਲੱਗੀ ਸੀ। ਇੱਕ ਵਾਰੀ ਪਿਛਲੇ ਦਿਨਾਂ ਦੇ ਵਿੱਚ ਧੁੰਦ ਬਿਲਕੁਲ ਨਹੀਂ, ਨਾ ਮਾਤਰ ਪਈ ਹੈ ਅਤੇ ਧੁੱਪ ਦਾ ਜੋ ਮਾਹੌਲ ਹੈ ਉਹ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਵੀਰੋ ਆਉਂਦੇ ਦਿਨਾਂ ਦੇ ਵਿੱਚ ਧੁੰਦ ਦਾ ਪ੍ਰਭਾਵ ਫੇਰ ਵਧੇਗਾ। ਅੱਜ ਧੁੰਦ ਥੋੜ੍ਹੀ ਆਪਾਂ ਨੂੰ ਹਲਕੀ ਦੇਖਣ ਨੂੰ ਮਿਲੇ ਵੀਰੇ, ਕੱਲ੍ਹ ਤੋਂ ਬਾਅਦ ਆਉਂਦੇ 2-3 ਦਿਨਾਂ ਦੇ ਬਾਅਦ ਫੇਰ ਆਪਾਂ ਨੂੰ ਸੰਘਣੀ ਧੁੰਦ ਪੰਜਾਬ ਦੇ ਵਿੱਚ ਬਾਰੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਸੰਘਣੀ ਧੁੰਦ ਦੇਖਣ ਨੂੰ ਮਿਲੇਗੀ, ਜਿਸ ਦੇ ਕਾਰਨ ਵੀਰੋ ਧੁੱਪ ਨਾ ਮਾਤਰ ਹੀ ਨਿਕਲੇਗੀ। ਜ਼ਿਆਦਾਤਰ ਧੁੰਦ ਦਾ ਪ੍ਰਭਾਵ ਦਿਨ ਦੇ ਸਮੇਂ ਵੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਛੋਟੇ ਮੋਟੇ ਇੱਕ ਤੋਂ ਬਾਅਦ ਇੱਕ ਸਿਸਟਮ ਵੀਰੋ ਪਹਾੜਾਂ ਦੇ ਵਿੱਚ ਆਉਂਦੇ ਰਹਿੰਦੇ ਨੇ, ਜਿਨ੍ਹਾਂ ਦੇ ਕਾਰਨ ਬਰਫ਼ਬਾਰੀ ਹੁੰਦੀ ਹੈ ਅਤੇ ਠੰਡੀਆਂ ਸ਼ੀਤ ਹਵਾਵਾਂ ਉੱਤਰ ਪੱਛਮ ਦੇ ਤੇਜ਼ ਰਫ਼ਤਾਰ 'ਤੇ ਵੀਰੋ ਵਗਦੀਆਂ ਰਹਿਣਗੀਆਂ। ਠੰਡ ਦੇ ਵਿੱਚ ਵਾਧਾ ਹੋਵੇਗਾ। ਅੱਜ ਦਿਨ ਦੇ ਟੈਂਪਰੇਚਰ ਤਕਰੀਬਨ 25-26 ਡਿਗਰੀ ਦੇ ਆਸ-ਪਾਸ ਹੋਣਗੇ ਵੀਰੋ। ਕੱਲ੍ਹ ਤੋਂ ਬਾਅਦ ਜੋ ਕਿ ਟੈਂਪਰੇਚਰ ਨੇ 1-1 ਡਿਗਰੀ ਕਰਕੇ ਘਟਣੇ ਸ਼ੁਰੂ ਹੋ ਜਾਣਗੇ, ਜੋ ਕਿ ਲਾਸਟ 30 ਨਵੰਬਰ ਤੱਕ ਦੀ ਆਪਾਂ ਗੱਲ ਕਰੀਏ ਵੀਰੋ, ਟੈਂਪਰੇਚਰ 2 ਤੋਂ 3 ਡਿਗਰੀ ਅੱਜ ਦੇ ਮੁਕਾਬਲੇ ਥੱਲੇ ਆਉਣਗੇ। ਹਵਾਵਾਂ ਚੰਗੀ ਰਫ਼ਤਾਰ ਦੀਆਂ ਉੱਤਰ ਪੱਛਮ ਦਿਸ਼ਾ ਤੋਂ ਵੀਰੋ ਦਿਨ ਦੇ ਸਮੇਂ ਵਗਣਗੀਆਂ। ਰਾਤ ਦੇ ਸਮੇਂ ਜੇਕਰ ਵੀਰੋ ਹਵਾ ਬਿਲਕੁਲ ਰੁਕਦੀ ਹੈ, ਮੌਸਮ ਸਾਫ਼ ਹੁੰਦਾ ਤਾਂ ਉਹਨਾਂ ਦਿਨਾਂ ਵਿੱਚ ਵੀਰੋ ਕੋਹਰੇ ਦੇ ਹਾਲਾਤ ਬਣਦੇ ਨੇ। ਦਿਨ ਦੇ ਸਮੇਂ ਉੱਤਰ ਪੱਛਮ ਹਵਾਵਾਂ ਤੇਜ਼ ਵੀਰੋ ਤੇਜ਼ ਰਫ਼ਤਾਰ 'ਤੇ ਵਗਦੀਆਂ ਹੋਣ ਅਤੇ ਰਾਤ ਦੇ ਸਮੇਂ ਬਿਲਕੁਲ ਹਵਾਵਾਂ ਰੁਕ ਜਾਣ ਅਤੇ ਮੌਸਮ ਸਾਫ਼ ਹੋਵੇ, ਧੁੰਦ ਨਾ ਹੋਵੇ ਵੀਰੋ, ਉਹਨਾਂ ਦਿਨਾਂ ਦੇ ਵਿੱਚ ਕੋਹਰੇ ਦੇ ਹਾਲਾਤ ਬਣਦੇ। ਜੇਕਰ ਕੋਹਰੇ ਦੇ ਕੋਈ ਹਾਲਾਤ ਵੀਰੋ ਬਣਨਗੇ, ਉਹਦੀ ਜਾਣਕਾਰੀ ਵੀ ਆਪਾਂ ਸਪੈਸ਼ਲ ਆਲੂਆਂ ਦੀ ਖੇਤੀ ਵਾਲੇ ਕਿਸਾਨਾਂ ਲਈ ਸਾਂਝੀ ਕਰਾਂਗੇ ਕਿ ਕਿੰਨਾਂ ਦਿਨਾਂ ਦੇ ਵਿੱਚ ਵੀਰੋ ਕੋਹਰੇ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਥੋੜ੍ਹੀ ਮੋਟੀ ਵੀਰੋ ਹਲਕੀ ਫੁਲਕੀ ਬੱਦਲਵਾਈ ਆਪਾਂ ਨੂੰ ਮੌਸਮ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਮੀਂਹ ਦੇ ਵੀਰੋ ਕੋਈ ਵੱਡੇ ਹਾਲਾਤ ਨਹੀਂ ਹੋਣਗੇ, ਜਿਵੇਂ ਕਿ ਕੋਈ ਐਡਾ ਸਿਸਟਮ ਨਹੀਂ ਹੈ ਆਉਂਦੇ 5-4 ਦਿਨਾਂ ਵਿੱਚ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ ਜਾਂ ਵੀਰੋ ਬੱਦਲਵਾਈ ਜਾਂ ਮੀਂਹ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣ। ਫਿਲਹਾਲ ਵੀਰੋ ਬਾਕੀ ਮੌਸਮ ਸਭ ਧੁੰਦ ਦਾ ਮਾਹੌਲ ਜ਼ਰੂਰ ਆਪਾਂ ਨੂੰ ਵੀਰੋ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੂਗਾ। ਵੀਰੋ ਹੋਰ ਜੇਕਰ ਕੋਈ ਅਚਾਨਕ ਤਬਦੀਲੀ ਮੌਸਮ ਦੇ ਵਿੱਚ ਆਉਂਦੀ ਹੈ ਤਾਂ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਦਿਨ ਦੇ ਟੈਂਪਰੇਚਰ ਵੀਰੋ 24-25 ਡਿਗਰੀ ਦੇ ਆਸ-ਪਾਸ ਤੇ ਰਾਤ ਦੇ ਵੀਰੋ 17-18 ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਬਾਕੀ ਵੀਰੋ ਆਪਾਂ ਜਾਣਕਾਰੀ ਲੈ ਕੇ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹਿੰਦੇ, ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।